ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡੇ ਸਾਡੇ ਚੈਨਲ ਤੇ ਸਵਾਗਤ ਹੈ ਜੀ ਰੀਪਸ ਬੁਟੀਕ ਤੇ। ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ, ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਤੇ ਸਾਨੂੰ ਇੱਕ ਕਮੈਂਟ ਆਇਆ ਸੀਗਾ ਕਿ ਮੇਰਾ ਨਾਮ ਦੱਸੋ। ਮੇਰਾ ਨਾਮ ਹੈਗਾ ਜੀ ਹਰਸ਼ਾਨ ਕੌਰ। ਤੇ ਮੇਰੀ ਫਿਰ ਕਿਹਾ ਸੀ ਉਹਨਾਂ ਨੇ ਨਿੱਕੂ ਸਿਸਟਰ ਦਾ ਨਾਮ ਦੱਸੋ, ਮਤਲਬ ਕਿ ਮੇਰੀ ਸਿਸਟਰ ਦਾ।
ਮੇਰਾ ਨਾਮ ਹੈ ਹਰਨੀਤ ਕੌਰ ਕਾਲਕ ਹੈ।
ਹਾਂਜੀ, ਤੇ ਫਿਰ ਉਹਨਾਂ ਨੇ ਕਿਹਾ ਸੀਗਾ ਕਿ ਮੈਂ ਮੈਂ ਇੱਕ ਪੋਇਮ ਸੁਣਾਵਾਂ, ਫਿਰ ਮੈਂ ਕਰਾਂਗੀ ਤੁਹਾਡੇ ਚੈਨਲ ਨੂੰ ਸਬਸਕ੍ਰਾਈਬ। ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਤੇ ਤੁਹਾਨੂੰ ਜਿਹੜੀ ਸਾਡੀ ਪੋਇਮ ਹੈ ਉਹ ਕਿਵੇਂ ਦੀ ਲੱਗੀ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਚਲੋ ਜੀ, ਹੁਣ ਆਪਾਂ ਪੋਇਮ ਸਟਾਰਟ ਕਰਦੇ ਹਾਂ। ਮੇਰੀ ਦਾਦੀ ਮਾਂ, ਮੇਰੀ ਦਾਦੀ ਮਾਂ, ਮੈਂ ਡਾਢਾਂ ਵਿੱਚੋਂ ਪਿਆਰ ਕਰਾਂ, ਜਿੰਨੇ ਨੇ ਅੰਬਰ ਵਿੱਚ ਤਾਰੇ, ਓਨੇ ਤੇਰੇ ਬੋਲ ਬੋਲ ਪਿਆਰੇ, ਬੋਲ ਪਿਆਰੇ। ਮੇਰੀ ਦਾਦੀ ਮਾਂ, ਮੇਰੀ ਦਾਦੀ ਮਾਂ, ਚਿੱਟੇ ਹੀਰੇ ਜਿਹੇ ਤੇਰੇ ਚਿੱਟੇ ਵਾਲ, ਤੂੰ ਰੱਖਦੀ ਮੇਰਾ ਕਿੰਨਾ ਖਿਆਲ, ਮੇਰੀ ਦਾਦੀ ਮਾਂ, ਮੇਰੀ ਦਾਦੀ ਮਾਂ। ਧੰਨਵਾਦ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ ਜੀ, ਤੇ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਤੁਹਾਨੂੰ ਸਾਡੇ ਸੂਟ ਕਿਵੇਂ ਦੇ ਲੱਗੇ, ਤੇ ਲਾਈਕ ਜਰੂਰ ਕਰਿਆ ਕਰੋ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ ਜੀ। ਕਈ ਵਾਰ ਨਾ ਪਾਰਸਲ ਕਈ ਭੈਣਾਂ ਦੇ ਪੇਮੈਂਟ ਆਈ ਹੁੰਦੀ ਹੈ ਜੀ, ਕਾਫੀ ਸਾਰੇ ਆਰਡਰਸ ਹੋ ਜਾਂਦੇ ਨੇਗੇ ਸ਼ਾਮ ਤੱਕ, ਸਵੇਰ ਤੱਕ, ਹਨਾ, ਮਾਈਂਡ 'ਚੋਂ ਇੱਕ ਅੱਧੀ ਭੈਣ ਦਾ ਪਾਰਸਲ ਸਕਿਪ ਹੋ ਜਾਂਦਾ ਹੁੰਦਾ। ਤੁਸੀਂ ਪਲੀਜ਼ ਮੇਰੇ ਯਾਦ ਕਰਵਾ ਦਿਆ ਕਰੋ ਹਨਾ ਵੀ ਸਾਡਾ ਪਾਰਸਲ ਨਹੀਂ ਆਇਆ, ਇੱਕ ਦੋ ਦਿਨਾਂ ਬਾਅਦ ਹੀ ਯਾਦ ਕਰਾ ਦਿਆ ਕਰੋ, ਲੰਬਾ ਟਾਈਮ ਨਾ ਲੈ ਕੇ ਜਾਇਆ ਕਰੋ। ਮੈਨੂੰ ਮੈਸੇਜ ਕਰ ਦਿਆ ਕਰੋ ਵੀ ਦੀਦੀ ਸਾਡਾ ਪਾਰਸਲ ਨਹੀਂ ਆਇਆ ਹੈਗਾ, ਫਿਰ ਮੇਰੇ ਮਾਈਂਡ ਦੇ ਵਿੱਚ ਯਾਦ ਆ ਜਾਏ, ਜਾਂ ਮੈਂ ਤੁਹਾਨੂੰ ਦੱਸ ਦਿਆ ਕਰੂੰ ਵੀ ਅਸੀਂ ਕਰਤਾ ਜਾਂ ਵੀ ਹਜੇ ਰਹਿੰਦਾ ਹੈਗਾ ਹਨਾ, ਕੁਛ ਵੀ, ਜਾਂ ਮਾਈਂਡ 'ਚੋਂ ਸਕਿਪ ਹੋ ਜਾਂਦੇ ਨੇ ਜ਼ਿਆਦਾ, ਮਤਲਬ ਪਾਰਸਲ ਹੋ ਜਾਂਦੇ ਨੇਗੇ ਆਪਣੇ। ਜੇ ਤੁਸੀਂ ਸਾਡੇ ਤੋਂ ਸਿਲਾਈ ਕਰਵਾਉਣਾ ਚਾਹੁੰਦੇ ਹੋ, ਸਿਲਾਈ ਵੀ ਕਰਵਾ ਸਕਦੇ ਹੋ, ਬਿਨਾਂ ਸਿਲਾਈ ਤੋਂ ਮੰਗਵਾਉਣਾ ਹੈਗਾ ਬਿਨਾਂ ਸਿਲਾਈ ਤੋਂ ਵੀ ਮੰਗਵਾ ਸਕਦੇ ਹੋਗੇ। ਤੁਹਾਡੇ ਘਰ ਤੱਕ ਸੂਟ ਪਹੁੰਚਾਉਣ ਦੀ ਜ਼ਿੰਮੇਵਾਰੀ ਸਾਡੀ ਹੈ ਜੀ। ਜਿਹੜੀ ਤੁਹਾਡੀ ਪੇਮੈਂਟ ਹੈ ਸਾਰੀ ਸੇਫ ਹੈ ਆਪਣੇ ਕੋਲ। ਜੇ ਕੋਈ ਚੀਜ਼ ਨਹੀਂ ਮਿਲੂਗੀ, ਅਸੀਂ ਤੁਹਾਡੀ ਪੇਮੈਂਟ ਦੇਣ ਦੇ ਹੱਕਦਾਰ ਆਂਗੇ, ਤੁਹਾਡੀ ਪੇਮੈਂਟ ਅਸੀਂ ਵਾਪਸ ਕਰਾਂਗੇ। ਜੇ ਅਸੀਂ ਮੰਗਵਾ ਦਾਂਗੇ ਵੀ ਸੋਲਡ ਹੋ ਚੁੱਕੀ ਹੈਗੀ ਤੇ ਸਾਡੇ ਕੋਲੇ ਇੱਕ ਵੀਕ ਦੇ ਵਿੱਚ ਕੁਛ ਵੀ ਸਟਾਕ ਦੇ ਵਿੱਚ ਆਉਂਦੀ ਹੈਗੀ, ਤਾਂ ਤੁਹਾਡੀ ਪੇਮੈਂਟ ਸੇਫ ਹੈਗੀ, ਅਸੀਂ ਤੁਹਾਨੂੰ ਸੂਟ ਦੇਵਾਂਗੇ। ਜੇ ਨਹੀਂ ਹੋਗੀ ਤਾਂ ਤੁਹਾਡੀ ਅਸੀਂ ਪੇਮੈਂਟ, ਤੁਸੀਂ ਸਾਨੂੰ ਮੈਸੇਜ ਕਰ ਦਿਓ, ਅਸੀਂ ਤੁਹਾਡੀ ਪੇਮੈਂਟ ਦੁਬਾਰਾ ਤੁਹਾਨੂੰ ਵਾਪਸ ਕਰ ਦਾਂਗੇ। ਜਦੋਂ ਅਗਲੀ ਵੀਡੀਓ ਦੇ ਵਿੱਚ ਕੋਈ ਵੀ ਤੁਹਾਨੂੰ ਸੂਟ ਪਸੰਦ ਆਉਂਦਾ, ਜਾਂ ਤੁਸੀਂ ਉਵੇਂ ਉਹ ਉਹ ਵੀਡੀਓ ਦੇ ਵਿੱਚੋਂ ਸੂਟ ਲੈ ਸਕਦੇ ਹੋਗੇ। ਜੇ ਸਿਲਾਈ ਕਰਵਾਉਣਾ ਚਾਹੁੰਦੇ ਹੋਗੇ ਤਾਂ ਸਿਲਾਈ ਕਰਵਾ ਸਕਦੇ ਹੋਗੇ, ਪਰ ਪਲੀਜ਼ ਕਾਹਲੀ ਨਾ ਕਰਿਓ, ਕਿਉਂਕਿ ਆਪਣਾ ਕੰਮ ਕਾਫੀ ਚੱਲ ਰਿਹਾ ਹੈਗਾ ਸਿਲਾਈ ਦਾ। ਇੱਧਰ ਸਾਰੇ ਸਟਿਚ ਹੋ ਕੇ ਸੂਟ ਆਏ ਹੋਏ ਨੇਗੇ, ਹੈਂਗਰਾਂ ਦੇ ਵਿੱਚ ਜਿਹੜੇ ਪਾਏ ਹੋਏ ਨੇ। ਕੁਝ ਕੁ ਸੂਟ ਇਹਨਾਂ ਵਿੱਚੋਂ ਮੈਂ ਲੈ ਗਈ ਸੀ ਕਿਉਂਕਿ ਦੁਪੱਟੇ ਡਾਈ ਕਰਨੇ ਦੇਣੇ ਸੀ ਡਾਇਰ ਨੂੰ, ਤੇ ਵੀਡੀਓ ਵੀ ਪਾਉਣ ਵਾਲੀਆਂ ਰਹਿੰਦੀਆਂ ਨੇਗੀਆਂ ਤੇ ਆਪਾਂ ਪਾਵਾਂਗੇ। ਤੇ ਕੁਛ ਕੁ ਆਪਣੇ ਸਿਲਾਈ ਲਈ ਜਾਣਗੇ, ਕੁਛ ਕੁ ਗਏ ਹੋਏ ਨੇਗੇ। ਇਸ ਤਰ੍ਹਾਂ ਹਨਾ ਹੌਲੀ ਹੌਲੀ ਆਪਣਾ ਕੰਮ ਚੱਲੀ ਜਾਂਦਾ, ਕਿਉਂਕਿ ਕੰਮ ਸਾਰਾ ਨੀਟ ਐਂਡ ਕਲੀਨ ਹੋਵੇ ਹਨਾ, ਸਭ ਤੋਂ ਪਹਿਲਾਂ ਇਹ ਖਿਆਲ ਰੱਖੀਦਾ ਹੈਗਾ। ਚਲੋ ਮੈਂ ਤੁਹਾਨੂੰ ਦਿਖਾਉਣੀ ਹੈਗੀ ਅੱਜ ਬਹੁਤ ਜ਼ਿਆਦਾ ਸੋਹਣੇ ਸੂਟ, ਟੈਬੀ ਦੇ ਸੂਟਾਂ ਦੀ ਡਿਮਾਂਡ ਸੀ। ਪਹਿਲਾਂ ਮੈਂ ਤੁਹਾਨੂੰ ਇੱਕ ਸੂਟ ਦਿਖਾ ਦਾਂ, ਇਹਦੇ ਨਾਲ ਦਾ ਇੱਕ ਸੂਟ ਹੈਗਾ ਆਪਣੇ ਕੋਲੇ। ਜੇ ਕੋਈ ਭੈਣ ਰੈਡੀ ਕਰ, ਉਧਰ ਹਰਸ਼ਾਨ ਥੋੜਾ ਉਧਰ ਹੋਇਆ, ਤੇ ਜੇ ਕੋਈ ਭੈਣ ਰੈਡੀ ਕਰਵਾਉਣਾ ਚਾਹੁੰਦੀ ਹੈ ਕਰਵਾ ਸਕਦੇ ਹੋਗੇ। ਦੇਖੋ ਜੀ, ਫਰੋਜ਼ੀ ਕਲਰ ਦਾ ਸੂਟ ਹੈ, ਇੱਕੋ ਹੀ ਸੂਟ ਰਹਿੰਦਾ ਗਾ। ਇਹਦੇ ਆਪਾਂ ਪੌਂਚਿਆਂ ਤੇ ਕੀਤਾ ਹੈਗਾ ਵਰਕ।
ਰੀਵਾ ਬ੍ਰਾਂਡ ਦਾ ਜੀ।
ਤੁਸੀਂ ਕੰਮ ਦੀ ਫਿਨਿਸ਼ਿੰਗ ਚੈੱਕ ਕਰ ਸਕਦੇ ਹੋਗੇ, ਵਿੱਚ ਮਿਰਰ ਵਰਕ ਕੀਤਾ ਹੋਇਆ ਹੈਗਾ। ਦੇਖੋ ਜੀ, ਇਹਦੀ ਬਾਟਮ ਤੇ ਵਰਕ ਕੀਤਾ ਹੈਗਾ। ਜੇ ਤੁਸੀਂ ਸੇਮ ਸੂਟ ਰੈਡੀ ਕਰਵਾਉਣਾ ਚਾਹੁੰਦੇ ਕਰਵਾ ਸਕਦੇ ਹੋ, ਸਾਨੂੰ ਸਕਰੀਨਸ਼ਾਟ ਭੇਜ ਦਿਓ, ਅਸੀਂ ਤੁਹਾਡਾ ਸੂਟ ਰੈਡੀ ਕਰਕੇ ਦੇ ਦਾਂਗੇ। ਤੁਸੀਂ ਪ੍ਰਾਈਸ ਪੁੱਛ ਲਿਓ। ਫੈਬਰਿਕ ਫੈਬਰਿਕ ਦਾ ਪ੍ਰਾਈਸ ਆਪਾਂ ਦੱਸ ਚੁੱਕੇ ਸੀਗੇ, ਸਾਢੇ ਬਾਰਾਂ ਸੌ, ਸਾਢੇ ਤੇਰਾਂ ਸੌ I think ਇਹਦਾ ਇੱਥੇ ਕੁ ਤੱਕ ਹੈਗਾ, ਜਾਂ ਸਾਢੇ ਬਾਰਾਂ ਸੌ ਹੋਣਾ, ਸਾਢੇ ਬਾਰਾਂ ਸੌ ਹੈਗਾ ਫੈਬਰਿਕ ਦਾ ਪ੍ਰਾਈਸ, ਬਾਕੀ ਵਰਕ ਦਾ ਪ੍ਰਾਈਸ ਹੋ ਜਾਊਗਾ ਐਕਸਟਰਾ। ਤੇ ਤੁਸੀਂ ਕਰਵਾਉਣਾ ਚਾਹੋਗੇ ਤਾਂ ਕਰਵਾ ਸਕਦੇ ਹੋ, ਇਕੱਲਾ ਸੂਟ ਲੈਣਾ ਤਾਂ ਤੁਸੀਂ ਉਹ ਵੀ ਮੰਗਵਾ ਸਕਦੇ ਹੋਗੇ। ਅੱਜ ਮੈਂ ਤੁਹਾਨੂੰ ਦਿਖਾਉਣੀ ਹੈ ਟੈਬੀ ਲਾਈਨਿੰਗ ਦੇ ਸੂਟ, ਆਪਣੇ ਫਾਸਟਲੀ ਆਰਡਰ ਕਰਕੇ ਜਿਹੜੀਆਂ ਭੈਣਾਂ ਦੇ ਰਹਿ ਗਏ ਸੀਗੇ ਤਾਂ ਤੁਸੀਂ ਲੈ ਸਕਦੇ ਹੋਗੇ। ਦੇਖੋ ਪ੍ਰਿੰਟਿੰਗ ਤੁਸੀਂ ਚੈੱਕ ਕਰ ਸਕਦੇ ਹੋਗੇ, ਕਿੰਨੇ ਜ਼ਿਆਦਾ ਸੋਹਣਾ ਪ੍ਰਿੰਟ ਬਣਿਆ ਹੋਇਆ ਹੈਗਾ ਸੂਟ ਦਾ। ਦੇਖੋ ਨਾਲ ਹੈਗੀ ਹੈਗੀ ਬਾਟਮ ਪਲੇਨ। ਦੋ ਹਜ਼ਾਰ ਪ੍ਰਾਈਸ ਹੈ। ਪਹਿਲਾਂ ਆਪਣੇ ਕਾਫੀ ਸੂਟ ਸੇਲ ਹੋਏ ਨੇਗੇ ਤੇ ਆਪਾਂ ਦੁਬਾਰਾ ਮੰਗਵਾਏ ਨੇਗੇ। ਹੁਣ ਤੁਸੀਂ ਲੈਣਾ ਚਾਹੁੰਦੇ ਹੋਗੇ ਤਾਂ ਸਾਨੂੰ ਸਕਰੀਨਸ਼ਾਟ ਭੇਜ ਕੇ WhatsApp ਤੇ ਮੈਸੇਜ ਕਰ ਦਿਓ। ਤੁਸੀਂ ਜੇ ਦੁਪੱਟਾ ਵਗੈਰਾ ਵੀ ਲੈਣਾ ਗਾ ਇਹਦੇ ਨਾਲ ਤੁਸੀਂ ਲੈ ਸਕਦੇ ਹੋਗੇ। ਠੀਕ ਹੈ ਜੀ, ਇਹਦੇ ਨਾਲ ਦੇ ਵੀ ਆਪਣੇ ਕਾਫੀ ਸੂਟ ਸੇਲ ਹੋਏ ਨੇਗੇ। ਬਹੁਤ ਜ਼ਿਆਦਾ ਸੋਹਣਾ ਹੋਏਗਾ ਪ੍ਰਿੰਟ, ਪ੍ਰਿੰਟਿੰਗ ਬਹੁਤ ਜ਼ਿਆਦਾ ਸੋਹਣੀ ਹੈਗੀ। ਦੇਖੋ ਇਹਦੇ ਨਾਲ ਹੈਗੀ ਹੈਗੀ ਲੈਮਨ ਸਲਵਾਰ। ਤੁਸੀਂ ਲੈਮਨ ਦੁਪੱਟਾ ਰੱਖ ਸਕਦੇ ਹੋਗੇ ਇਹਦੇ ਨਾਲ। ਤੇ ਜੇ ਟੈਬੀ ਦੇ ਵਿੱਚ ਦੁਪੱਟਾ ਲੈਣਾ ਗਾ ਲਾਈਨਾਂ ਵਾਲਾ ਤਾਂ ਟੈਬੀ 'ਚ ਲੈ ਲਓ, ਨਹੀਂ ਲੈਣਾ ਹੈਗਾ ਤਾਂ ਤੁਸੀਂ ਕੋਈ ਹੋਰ ਵੀ ਆਪਣੀ ਚੁਆਇਸ ਅਨੁਸਾਰ ਦੁਪੱਟਾ ਲੈ ਸਕਦੇ ਹੋ। ਦੋ ਹਜ਼ਾਰ ਇਹਦਾ ਪ੍ਰਾਈਸ ਹੈਗਾ। ਬਹੁਤ ਜ਼ਿਆਦਾ ਸੋਹਣਾ ਸਟੱਫ ਹੈਗਾ। ਸਭ ਤੋਂ ਵੱਧ ਸੇਲਿੰਗ ਇਹਨਾਂ ਦੀ ਹੋਈ ਸੀਗੀ ਆਪਣੇ ਸੂਟਾਂ ਦੀ ਤੇ ਅੱਜ ਵੀ ਦੁਬਾਰਾ ਡਿਮਾਂਡ ਦੇ ਵਿੱਚ ਨੇਗੇ। ਸਕਰੀਨਸ਼ਾਟ ਲੈ ਲਓ ਤੇ ਮੈਸੇਜ ਕਰ ਦਿਓ। ਤੇ ਜਿਹੜਾ ਮੈਂ ਤੁਹਾਨੂੰ ਬਾਅਦ ਚ ਦਿਖਾਉਣੀ ਹੈਗੀ, ਇਹ ਵੀ ਟੈਬੀ ਦੇ ਵਿੱਚ ਸੂਟ ਨੇਗੇ। ਇਹ ਪਹਿਲਾਂ ਆਪਾਂ ਪਾਏ ਸੀਗੇ, ਬਰਬਰੀ ਚ ਪਾਏ ਸੀਗੇ ਤੇ ਹੁਣ ਇਹ ਟੈਬੀ ਚ ਨੇਗੇ। ਇਹਦੇ ਨਾਲ ਨਾ ਤੁਹਾਨੂੰ ਇਹ ਆਪਣੇ ਕੋਲੇ ਦੋ ਦੋ ਸੂਟ ਨੇਗੇ, ਜਿਹੜੀਆਂ ਭੈਣਾਂ ਲੈਣਾ ਚਾਹੁੰਦੀਆਂ ਨੇ ਫਾਸਟਲੀ ਆਰਡਰ ਕਰ ਦਿਓ। ਤੇ ਨਾਲ ਹੈਗੀ ਹੈ ਜੀ ਮਹਿੰਦੀ ਸਲਵਾਰ। ਦੇਖੋ, ਦੋ ਹਜ਼ਾਰ ਇਹਦਾ ਪ੍ਰਾਈਸ ਹੈਗਾ। ਦੋ ਦੋ ਸੂਟ ਹੈਗੇ ਨੇਗੇ। ਕੱਲ ਵਾਲੀਆਂ ਭੈਣਾਂ ਜਿਨ੍ਹਾਂ ਦੇ ਆਰਡਰ ਆਏ ਨੇਗੇ, ਕੋਈ ਗੱਲ ਨਹੀਂ, ਆਪਾਂ ਸੂਟ ਮੰਗਵਾਏ ਨੇਗੇ, ਆਪਣੇ ਕੋਲੇ ਹਫਤਾ ਦਸ ਦਿਨਾਂ ਤੱਕ ਉਹ ਸੂਟ ਆ ਜਾਣਗੇ। ਇੰਨਾ ਟਾਈਮ ਤੁਸੀਂ ਵੇਟ ਕਰ ਲਓ। ਤੇ ਆਪਾਂ ਔਰੇਂਜ ਸੂਟ ਵੀ ਮੰਗਵਾਏ ਹੋਏ ਨੇਗੇ, ਬਹੁਤ ਸਾਰੀਆਂ ਭੈਣਾਂ ਨੂੰ ਚਾਹੀਦੇ ਨੇਗੇ। ਸਕਰੀਨਸ਼ਾਟ ਲੈ ਲਓ ਤੇ ਮੈਸੇਜ ਕਰ ਦਿਓ। ਇਹਦੇ ਨਾਲ ਤੁਸੀਂ ਇੱਕ ਬੇਸ ਦਾ ਦੁਪੱਟਾ ਰੱਖਿਓ, ਕਿਉਂਕਿ ਸ਼ਰਟ ਦੇ ਵਿੱਚ ਮਲਟੀ ਕਲਰ ਹੈ ਨਾ, ਤਾਂ ਕਰਕੇ ਫਿਰ ਮਲਟੀ ਦੁਪੱਟਾ ਨਹੀਂ ਸੋਹਣਾ ਲੱਗਣਾ ਇਹਦੇ ਨਾਲ। ਸਕਰੀਨਸ਼ਾਟ ਲੈ ਲਓ। ਬਹੁਤ ਸੋਹਣਾ ਸੂਟ ਹੈਗਾ, ਦੋ ਦੋ ਸੂਟ ਨੇਗੇ, ਟੈਬੀ ਦੇ ਵਿੱਚ ਨੇਗੇ। ਦੋ ਹਜ਼ਾਰ ਪ੍ਰਾਈਸ ਹੈਗਾ ਮੈਚਿੰਗ ਸੂਟ ਦਾ। ਤੇ ਤੁਸੀਂ ਵਰਕ ਕਰਵਾਉਣਾ ਹੈਗਾ ਬਾਟਮ ਤੇ ਵਰਕ ਕਰਵਾ ਲਓ। ਤੇ ਆ ਵੀ ਦੇਖੋ ਪ੍ਰਿੰਟ ਕਿੰਨਾ ਜ਼ਿਆਦਾ ਸੋਹਣਾ ਹੈਗਾ। ਦੇਖੋ ਜੀ, ਦੇਖੋ ਬਹੁਤ ਜ਼ਿਆਦਾ ਸੋਹਣੀ ਪ੍ਰਿੰਟਿੰਗ ਹੈਗੀ ਇਹਦੀ ਵੀ। ਤੇ ਇਹਦੇ ਨਾਲ ਵੀ ਤੁਸੀਂ ਦੁਪੱਟਾ ਹੈਗਾ ਜਿਹੜਾ ਇੱਕ ਗੋੜ ਦਾ ਰੱਖ ਸਕਦੇ ਹੋਗੇ, ਜਾਂ ਫਿਰ ਕੋਈ ਬੇਸ ਰੱਖ ਕੇ ਡਿਜ਼ਾਈਨ ਵਗੈਰਾ ਬਣਵਾ ਲਓ ਤੁਸੀਂ, ਹਨਾ। ਤੇ ਬਹੁਤ ਸੋਹਣਾ ਜ਼ਿਆਦਾ ਸਟੱਫ ਹੈਗਾ। ਸਭ ਤੋਂ ਵੱਧ ਸੇਲਿੰਗ ਇਹਦੀ ਹੋਈ ਸੀਗੀ ਸੂਟਾਂ ਦੀ ਤੇ ਦੁਬਾਰਾ ਰਿਪੀਟ ਤੇ ਨੇਗੇ ਇਹ ਵਾਲੇ ਸੂਟ। ਦੋ ਹਜ਼ਾਰ ਪ੍ਰਾਈਸ ਹੈਗਾ ਇਹਨਾਂ ਦਾ। ਮੈਚਿੰਗ ਸੂਟ ਮਿਲਣਗੇ ਜੀ, ਦੋ ਦੋ ਹੈਗੇ ਨੇਗੇ। ਕੋਈ ਭੈਣ ਨਾਰਾਜ਼ ਨਾ ਹੋਵੇ, ਇਸ ਕਰਕੇ ਆਪਾਂ ਦੋ ਦੋ ਹੀ ਲਿਆਂਦੇ ਸੂਟ। ਪਹਿਲਾਂ ਬਹੁਤ ਸਾਰੀਆਂ ਭੈਣਾਂ ਰਹਿ ਗਈਆਂ ਸੀ ਟੈਬੀ ਦੇ ਸੂਟ। ਮੈਨੂੰ ਕੱਲ ਵੀ ਮੈਸੇਜ ਆਏ ਸੀਗੇ ਵੀ ਟੈਬੀ ਦੇ ਸੂਟ, ਫਿਰ ਮੈਂ ਉਹਨਾਂ ਨੂੰ ਕਿਹਾ ਸੀ ਵੀ ਆਪਾਂ ਕੱਲ ਨੂੰ ਵੀਡੀਓ ਪਾਵਾਂਗੇ, ਉਹਦੇ ਵਿੱਚੋਂ ਤੁਸੀਂ ਸਿਲੈਕਟ ਕਰ ਲਿਓ। ਦੇਖੋ ਆਹ ਵੀ ਕਲਰ ਬਹੁਤ ਜ਼ਿਆਦਾ ਸੋਹਣਾ ਹੈਗਾ। ਇਹੋ ਜਿਹੇ ਸੂਟ ਨਾ ਪਾਰਟੀ ਵੇਅਰ ਬਹੁਤ ਸੋਹਣੇ ਲੱਗਦੇ ਨੇਗੇ ਬਣ ਕੇ। ਦੇਖੋ ਜੀ, ਨਾਲ ਹੈਗੀ ਹੈ ਪੀਚ ਬਾਟਮ। ਸੂਟ ਪਸੰਦ ਆਉਂਦਾ ਸਕਰੀਨਸ਼ਾਟ ਲੈ ਸਕਦੇ ਹੋਗੇ, WhatsApp ਤੇ ਮੈਸੇਜ ਕਰ ਦਿਓ। ਦੋ ਹਜ਼ਾਰ ਪ੍ਰਾਈਸ ਹੈ ਇਹਨਾਂ ਦਾ। ਮੈਂ ਨਾਲ ਹੁੰਦੇ ਪ੍ਰਾਈਸ ਤੁਹਾਨੂੰ ਮੈਂਸ਼ਨ ਕਰ ਦਿੰਨੀ ਹੈਗੀ, ਤੁਹਾਨੂੰ ਪਸੰਦ ਆਉਂਦਾ ਤਾਂ ਤੁਸੀਂ ਲੈ ਸਕਦੇ ਹੋਗੇ। ਅੱਜ ਮੈਂ ਤੁਹਾਨੂੰ ਸਾਰੇ ਟੈਬੀ ਦੇ ਹੀ ਸੂਟ ਦਿਖਾਉਂਗੀ। ਤੇ ਇਹ ਵਾਲੇ ਹੈਗੇ ਨੇਗੇ ਆਲ ਓਵਰ, ਇਹ ਵੀ ਨਿਊ ਆਏ ਨੇਗੇ ਆਪਣੇ ਕੋਲੇ। ਜੇ ਕੋਈ ਭੈਣ ਇਹਦੇ ਵਿੱਚੋਂ ਲੈਣਾ ਚਾਹੁੰਦੀ ਹੈ ਤਾਂ ਲੈ ਸਕਦੇ ਹੋਗੇ। ਕਲਰ ਬਹੁਤ ਜ਼ਿਆਦਾ ਸੋਹਣੇ ਨੇਗੇ। ਤਿੰਨ ਹਜ਼ਾਰ ਪ੍ਰਾਈਸ ਆ ਆਲ ਓਵਰ ਦਾ, ਮੈਚਿੰਗ ਦਾ ਦੋ ਹਜ਼ਾਰ ਹੈਗਾ। ਚੁੰਨੀ ਤੁਸੀਂ ਕਹੋਗੇ ਤਾਂ ਆਪਾਂ ਤੁਹਾਨੂੰ ਲਗਾ ਕੇ ਦੇਵਾਂਗੇ। ਦੇਖੋ, ਇਹਦੀ ਤੁਸੀਂ ਡਰੈਸ ਵਗੈਰਾ ਬਣਾਉਣਾ ਚਾਹੁੰਦੇ ਹੋਗੇ, ਵਨ ਪੀਸ ਲੌਂਗ ਡਰੈਸ ਤਾਂ ਬਣਵਾ ਸਕਦੇ ਹੋਗੇ। ਮੈਂ ਇਹਦੇ ਵਿੱਚ ਆਪਣੀ ਡਰੈਸ ਬਣਵਾਈ ਹੈਗੀ, ਜੇ ਬਣ ਕੇ ਆ ਗਈ ਇੱਕ ਅੱਧੇ ਦਿਨ ਤੱਕ ਤੁਹਾਨੂੰ ਸ਼ੋਅ ਕਰੂੰਗੀ ਵੀ ਕਿਵੇਂ ਦੀ ਬਣੀ ਆ ਨਾ, ਤਾਂ ਤੁਸੀਂ ਉਵੇਂ ਫਿਰ ਮੇਰੇ ਕੋਲੋਂ ਰੈਡੀ ਕਰਵਾਉਣੀ ਆ ਉਵੇਂ ਕਰਵਾ ਲਿਓ। ਸੂਟ ਪਾਉਂਦੀਆਂ ਨੇ ਜਿਹੜੀਆਂ ਭੈਣਾਂ, ਸੂਟ ਵੀ ਬਣਵਾ ਸਕਦੀਆਂ ਹੋਗੀਆਂ ਤੁਸੀਂ। ਬਹੁਤ ਜ਼ਿਆਦਾ ਸੋਹਣਾ, ਤਿੰਨ ਹਜ਼ਾਰ ਪ੍ਰਾਈਸ ਆ ਆਲ ਓਵਰ ਦਾ ਤੇ ਸੂਟ ਬਹੁਤ ਜ਼ਿਆਦਾ ਸੋਹਣੇ ਨੇਗੇ ਇਹ ਵਾਲੇ। ਸਾਰੀਆਂ ਭੈਣਾਂ ਨੂੰ ਬਹੁਤ ਜ਼ਿਆਦਾ ਸੂਟ ਪਸੰਦ ਆਉਂਦੇ, ਕਿਉਂਕਿ ਆਪਾਂ ਕਾਪੀ ਜਾਂ ਘਟੀਆ ਮਾਲ ਕੁਛ ਵੀ ਨਹੀਂ ਰੱਖਦੇ ਹੈਗੇ। ਆਪਾਂ ਹੁੰਦਾ ਵਧੀਆ ਦੋ ਪੈਸੇ ਜੇ ਤੁਸੀਂ ਲਾਉਂਦੇ ਵੀ ਤੁਹਾਡੇ ਹਨਾ, ਤੁਸੀਂ ਕਿੰਨਾ ਜ਼ਿਆਦਾ ਪਸੰਦ ਕਰਦੇ ਹੋ ਕੱਪੜਿਆਂ ਨੂੰ, ਫਿਰ ਆਪਣੇ ਮਨ ਨੂੰ ਵੀ ਖੁਸ਼ੀ ਹੁੰਦੀ ਹੈਗੀ ਵੀ ਸਾਰੀਆਂ ਭੈਣਾਂ ਨੂੰ ਆਪਣਾ ਫੈਬਰਿਕ ਬਹੁਤ ਵਧੀਆ ਲੱਗਦਾ। ਦੇਖੋ, ਆਹ ਵੀ ਪ੍ਰਿੰਟ ਬਹੁਤ ਜ਼ਿਆਦਾ ਸੋਹਣਾ ਹੈਗਾ। ਕੋਟ ਸੈੱਟ ਵਗੈਰਾ ਬਣਵਾਉਣੇ ਨੇ, ਆਪਾਂ ਕੋਟ ਸੈੱਟ ਦੀ ਵੀ ਵੀਡੀਓ ਲੈ ਕੇ ਆਵਾਂਗੇ, ਆਪਣੇ ਰੈਡੀ ਹੋ ਰਹੇ ਨੇਗੇ, ਬਸ ਹੋਣ ਵਾਲੀ ਨੇ, ਇੱਕ ਅੱਧੇ ਦਿਨ ਚ ਵੀਡੀਓ ਪੈ ਜਾਣੀ ਹੈਗੀ ਉਹਨਾਂ ਦੀ ਵੀ। ਦੇਖੋ ਜੀ, ਕਿੰਨਾ ਜ਼ਿਆਦਾ ਸੋਹਣਾ ਫੈਬਰਿਕ ਹੈਗਾ। ਫੈਬਰਿਕ ਬਹੁਤ ਜ਼ਿਆਦਾ ਸੋਹਣਾ ਹੈਗਾ, ਬਿਲਕੁਲ ਲਾਈਟ weight stuff ਹੈਗਾ। ਤੁਸੀਂ ਲੈਣਾ ਚਾਹੁੰਦੇ ਹੋ ਫਟਾਫਟ ਆਪਣਾ ਆਰਡਰ ਕਰ ਦਿਓ। ਤਿੰਨ ਹਜ਼ਾਰ ਪ੍ਰਾਈਸ ਹੈ ਇਹਨਾਂ ਦਾ। ਦੇਖ ਲਓ, ਸਕਰੀਨਸ਼ਾਟ ਲੈ ਲਿਓ। ਜਿਹੜੀਆਂ ਭੈਣਾਂ ਦੇ ਆਰਡਰ ਚੱਲ ਰਹੇ ਨੇ, ਤੁਸੀਂ ਵੀ ਰਖਵਾ ਸਕਦੇ ਹੋਗੇ ਆਪਣੇ ਸੂਟ। ਆਹ ਕਲਰ ਵੀ ਬਹੁਤ ਜ਼ਿਆਦਾ ਸੋਹਣਾ ਹੈਗਾ, ਦੇਖੋ ਜੀ। ਠੀਕ ਹੈ ਜੀ, ਪਿੰਕ ਤੇ ਯੈਲੋ। ਸਕਰੀਨਸ਼ਾਟ ਲੈ ਲਿਓ। ਇਹ ਵੀ ਆਪਣੇ ਕਾਫੀ ਸੂਟ ਸੇਲ ਹੋਏ ਸੀਗੇ ਤੇ ਆਪਾਂ ਦੁਬਾਰਾ ਲੈ ਕੇ ਆਏ ਹਾਂ। ਜਿੰਨੇ ਕੁ ਆਪਾਂ ਨੂੰ ਸਟਾਕ ਦੇ ਵਿੱਚ ਮਿਲੇ ਉਨੇ ਕੁ ਆਪਾਂ ਲੈ ਆਏ ਹਨਾ, ਤੇ ਫਿਰ ਅੱਗੋਂ ਜੇ ਮਿਲ ਚੋਂ ਦੁਬਾਰਾ ਮਿਲਿਆ ਤਾਂ ਆਪਾਂ ਲੈ ਕੇ ਆਵਾਂਗੇ। ਫਿਲਹਾਲ ਜਿੰਨੇ ਕੁ ਲੈ ਕੇ ਆਏ, ਤੁਸੀਂ ਜਿਹੜੀਆਂ ਭੈਣਾਂ ਰਹਿ ਗਈਆਂ ਸੀ ਆਪਾਂ ਤੋਂ ਮੰਗ ਰਹੇ ਸੀਗੇ, ਤਾਂ ਤੁਸੀਂ ਹੁਣ ਲੈ ਲਿਓ। ਫਿਰ ਇਹ ਨਹੀਂ ਪਤਾ ਹੈਗਾ ਵੀ ਇਹ ਹੋਣ ਆਉਣ ਕਿ ਨਹੀਂ ਆਉਣ ਹਨਾ ਫਿਰ ਦੁਬਾਰਾ। ਤੇ ਫਿਰ ਆਹ ਦੇਖੋ, ਆਹ ਵੀ ਬਹੁਤ ਜ਼ਿਆਦਾ ਸੋਹਣਾ ਹੈਗਾ। ਇਹਦੇ ਨਾਲ ਤੁਸੀਂ ਔਰੇਂਜ ਕਲਰ ਦਾ ਦੁਪੱਟਾ ਰੱਖ ਸਕਦੇ ਹੋਗੇ, ਬਹੁਤ ਜ਼ਿਆਦਾ ਸੋਹਣਾ ਸੂਟ ਬਣ ਜਾਊਗਾ। ਹੁਣ ਇੱਕ ਸਕਰਟਾਂ ਚੱਲ ਰਹੀਆਂ ਨੇ, ਤੁਸੀਂ ਸਕਰਟ ਨਾਲ ਬਣਵਾਉਣਾ, ਸਕਰਟ ਨਾਲ ਬਣਵਾ ਲਓ ਸੂਟ, ਤਾਂ ਵੀ ਵਧੀਆ ਬਣ ਜਾਊਗਾ। ਦੇਖੋ ਜੀ, ਜਿਵੇਂ ਵੀ ਤੁਸੀਂ ਡਿਜ਼ਾਈਨ ਕਰਾਉਣਾ ਗਾ, ਆਪਣੇ ਟੇਲਰ ਹਰ ਤਰ੍ਹਾਂ ਦਾ ਡਿਜ਼ਾਈਨ ਬਣਾ ਦਿੰਦੇ ਨੇਗੇ। ਤੁਸੀਂ ਕਰਵਾਉਣਾ ਚਾਹੁੰਦੇ ਹੋ, ਉਵੇਂ ਕਰਵਾ ਸਕਦੇ ਹੋਗੇ। ਕੰਮ ਦੀ ਆਪਣੀ ਚਾਹੀਦੀ, ਤੁਸੀਂ ਹੈਂਡ ਵਰਕ ਕਰਾ ਲਓ, ਮਸ਼ੀਨ ਵਰਕ ਕਰਾ ਲਓ, ਸਿਲਾਈ ਕਰਵਾ ਲਓ, ਕੁਛ ਮਰਜ਼ੀ ਕਰਵਾ ਲਓ, ਕੰਮ ਦੀ ਆਪਣੀ ਫਿਨਿਸ਼ਿੰਗ ਹੋਊਗੀ, ਪਰ ਥੋੜ੍ਹਾ ਜਿਹਾ ਟਾਈਮ ਜ਼ਰੂਰ ਲੱਗ ਜਾਂਦਾ ਹੈਗਾ, ਕਿਉਂਕਿ ਬਾਹਰਲੀਆਂ ਭੈਣਾਂ ਦੇ ਫਿਰ ਕਾਫੀ ਸੂਟ ਹੁੰਦੇ ਨੇ, ਉਹਨਾਂ ਨੇ ਪਾਰਸਲ ਇਕੱਠਾ ਮੰਗਵਾਉਣਾ ਹੁੰਦਾ ਨਾ। ਫਿਰ ਆਪਣੇ ਆਪਾਂ ਟੇਲਰ ਵੀ ਉਹੀ ਰੱਖੇ ਹੋਏ ਨੇ ਜਿਹੜਾ ਕੰਮ ਸਾਫ਼ ਸੁਥਰਾ ਕਰਨ, ਹੈ ਨਾ। ਅਤੇ ਐਂ ਤਾਂ ਫਿਰ ਵਧੀਆ ਨਹੀਂ ਲੱਗਦਾ ਹੈਗਾ ਜੀ, ਜਦੋਂ ਜਦੋਂ ਫਿਰ ਸਾਡੀ ਨਹੀਂ ਜਿਹੜੀ ਚੀਜ਼ ਪਸੰਦ ਆਊਗੀ ਕਸਟਮਰ ਦੇ ਕਿੱਥੇ ਆ ਜਾਊਗੀ। ਤਾਂ ਕਰਕੇ ਫਿਰ ਥੋੜ੍ਹਾ ਜਿਹਾ ਟਾਈਮ ਲੱਗ ਜਾਂਦਾ ਹੁੰਦਾ ਗਾ। ਅਤੇ ਹੌਲੀ ਹੌਲੀ ਹੈ ਨਾ, ਥੋੜ੍ਹਾ ਟਾਈਮ ਦੇ ਕੇ ਚੱਲਿਓ ਸਿਲਾਈ ਲਈ, ਸੂਟਾਂ ਲਈ। ਨਹੀਂ ਫਿਰ ਜੇ ਤੁਹਾਡੀ ਫਿਟਿੰਗ ਸਹੀ ਹੁੰਦੀ ਹੈ, ਤੁਸੀਂ ਕਰਵਾ ਸਕਦੇ ਹੋ, ਜੇ ਆਪਣੇ ਕੋਲੋਂ ਕਰਵਾਉਣਾ ਤਾਂ ਆਪਣੇ ਕੋਲੋਂ ਕਰਵਾ ਸਕਦੇ ਹੋਗੇ। ਉਮੀਦ ਕਰਦੀ ਹਾਂ ਕਿ ਅੱਜ ਵਾਲੇ ਤੁਹਾਨੂੰ ਸੂਟ ਪਸੰਦ ਆਏ ਹੋਣਗੇ। ਸਕਰੀਨਸ਼ਾਟ ਲੈ ਕੇ ਆਪਾਂ ਨੂੰ WhatsApp ਤੇ ਮੈਸੇਜ ਕਰ ਦਿਓ, ਆਪਣਾ ਫਾਸਟਲੀ ਆਰਡਰ ਦੇ ਦਿਓ, ਫਿਰ ਇਹ ਨਹੀਂ ਮਿਲਣੇ ਹੈਗੇ। ਤੇ ਪ੍ਰਾਈਸ ਮੈਂ ਤੁਹਾਨੂੰ ਨਾਲ ਦੀ ਨਾਲ ਮੈਂਸ਼ਨ ਕਰ ਚੁੱਕੀ ਹੈਗੀ, ਤੇ ਜਿਹੜੀ ਪੇਮੈਂਟ ਹੈਗੀ, ਤੁਸੀਂ ਆਪਣੀ ਪੇਮੈਂਟ ਕਰਕੇ ਨਾਲ ਦੀ ਨਾਲ ਸਕਰੀਨਸ਼ਾਟ ਭੇਜ ਦਿਆ ਕਰੋ, ਐਡਰੈਸ ਜ਼ਰੂਰ ਸੈਂਡ ਕਰ ਦਿਆ ਕਰੋ, ਤੇ ਫਿਰ ਅਸੀਂ ਨਾਲ ਦੀ ਨਾਲ ਤੁਹਾਡਾ ਕੋਰੀਅਰ, ਜਿਵੇਂ ਅੱਜ ਤੁਹਾਨੂੰ ਇਹ ਵੀਡੀਓ ਮੈਂ ਪਾਉਂਗੀ, ਤੁਹਾਨੂੰ ਸੂਟ ਪਸੰਦ ਆਉਣਗੇ ਤਾਂ ਫਿਰ ਨਾ ਤੁਸੀਂ ਆਪਣਾ ਨਾਲ ਦੀ ਨਾਲ ਪੇਮੈਂਟ ਕਰਕੇ ਆਪਣੇ ਸੂਟ ਰਖਵਾ ਕੇ, ਫਿਰ ਹੁਣ ਕੱਲ੍ਹ ਨੂੰ ਸੈਟਰਡੇ ਹੈਗਾ ਜਿਵੇਂ ਹੈ ਨਾ, ਤੇ ਉੱਦਣ ਫਿਰ ਕੋਰੀਅਰ ਹੋ ਜਾਣਗੇ। ਫਿਰ ਸੰਡੇ ਨੂੰ ਨਹੀਂ ਹੁੰਦੇ ਹੈਗੇ, ਛੁੱਟੀ ਆ ਜਾਂਦੀ ਹੁੰਦੀ ਹੈਗੀ, ਫਿਰ ਮੰਡੇ ਤੇ ਜਾ ਰਹੂਗੀ ਗੱਲ। ਤੇ ਸਕਰੀਨਸ਼ਾਟ ਲੈ, ਚੁੰਨੀਆਂ ਕਹੋਗੇ ਜੇ ਤੁਸੀਂ ਵੀ ਸਾਡੇ ਇਹ ਦੁਪੱਟੇ ਲਗਾ ਕੇ ਦਿਓ ਸੂਟਾਂ ਨਾਲ, ਤਾਂ ਤੁਹਾਡੇ ਦੁਪੱਟੇ ਰੈਡੀ ਕਰਵਾ ਕੇ ਦੇਵਾਂਗੇ। ਲੈਸ ਵਗੈਰਾ ਕਹੋਗੇ ਤਾਂ ਉਸ ਹਿਸਾਬ ਨਾਲ ਤੁਹਾਡੇ ਚਾਰਜਿਸ ਹੋਣਗੇ, ਉਹ ਅਲੱਗ ਹੋਣਗੇ ਸਾਰੇ, ਤਾਂ ਉਸ ਹਿਸਾਬ ਨਾਲ ਤੁਹਾਨੂੰ ਅਸੀਂ ਸਾਰਾ ਕੰਮ ਕਰਵਾ ਕੇ ਦੇਵਾਂਗੇ। ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਸਾਡੇ ਸੂਟ ਕਿਵੇਂ ਦੇ ਲੱਗੇ, ਜ਼ਰੂਰ ਦੱਸਿਆ ਕਰੋ। ਜਿਹੜੀਆਂ ਭੈਣਾਂ ਕੋਲੇ ਸੂਟ ਜਾਂਦੇ ਨੇ ਹਨਾ, ਤੁਸੀਂ ਵੀ ਕਮੈਂਟ ਕਰਿਆ ਕਰੋ ਵੀ ਤੁਹਾਨੂੰ ਕਿਵੇਂ ਵੀ ਫੈਬਰਿਕ ਲੱਗਿਆ ਹਨਾ। ਤੁਸੀਂ ਮੈਨੂੰ WhatsApp ਤੇ ਤਾਂ ਦੱਸ ਦਿੰਦੇ ਹੋਗੇ ਵੀ ਹਾਂ ਸਾਨੂੰ ਸੂਟ ਐਵੇਂ ਦੇ ਲੱਗੇ, ਬਹੁਤ ਸੋਹਣੇ ਨੇਗੇ। ਤੁਸੀਂ ਕਮੈਂਟ ਦੇ ਵਿੱਚ ਵੀ ਜ਼ਰੂਰ ਦੱਸਿਆ ਕਰੋ ਵੀ ਤੁਹਾਨੂੰ ਸਾਡੇ ਸੂਟ ਕਿਵੇਂ ਦੇ ਲੱਗੇ। ਜਿਹੜੀਆਂ ਭੈਣਾਂ ਆਪਾਂ ਨੂੰ ਬਾਹਰ ਤੋਂ ਬੈਠੇ ਦੇਖ ਰਹੀਆਂ ਨੇ, ਤੁਸੀਂ ਵੀ ਆਪਣੇ ਕੋਲੋਂ ਜ਼ਰੂਰ ਟਰਾਈ ਕਰਿਓ। ਬਹੁਤ ਸਾਰੀਆਂ ਭੈਣਾਂ ਨੇ ਹਨਾ ਸੂਟ ਦਿੱਤੇ ਨੇਗੇ ਬਾਹਰ। ਪਾਰਟੀ ਵੇਅਰ ਬਣਵਾਉਣਾ ਚਾਹੁੰਦੇ ਹੋ, ਵਰਕ ਵਾਲਾ ਬਣਵਾਉਣਾ ਚਾਹੁੰਦੇ ਹੋ, ਕਿਸੇ ਵੀ ਤਰ੍ਹਾਂ ਦਾ ਤੁਸੀਂ ਬਣਵਾਉਣਾ ਚਾਹੁੰਦੇ ਹੋ ਕੋਈ ਵੀ ਫੈਬਰਿਕ ਦੇ, ਤਾਂ ਤੁਸੀਂ ਆਪਣਾ ਸੂਟ ਰੈਡੀ ਕਰਵਾ ਸਕਦੇ ਹੋਗੇ ਸਾਡੇ ਕੋਲੋਂ, ਸਿਲਾਈ ਵੀ ਕਰਵਾ ਸਕਦੇ ਹੋਗੇ। ਚਲੋ ਜੀ, ਅਗਲੀ ਵੀਡੀਓ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।